ਮਜ਼ਦੂਰਾਂ ਦੇ, ਕਿਸਾਨਾਂ ਦੇ ਘਰ ਹੜ੍ਹ ਗਏ ਆ, ਪਸ਼ੂ ਮਰ ਗਏ ਆ, ਫਸਲਾਂ ਡੁੱਬ ਗਈਆਂ, ਬਹੁਤ ਭਾਰੀ ਨੁਕਸਾਨ ਹੋਇਆ। ਉੱਥੇ ਪੰਜਾਬ ਦਾ ਸ਼ਹਿਰਾਂ ਤੇ ਪਿੰਡਾਂ ਦਾ ਹੋਰ ਵੀ ਕੋਈ ਪਿੰਡ ਨਹੀਂ ਬਚਿਆ ਜਿੱਥੇ ਲੋਕਾਂ ਦੇ ਘਰ ਚੋਏ ਨਾ ਹੋਣ, ਘਰਾਂ ਦਾ ਨੁਕਸਾਨ ਨਾ ਹੋਇਆ ਹੋਵੇ। ਆਹ ਦੇਸ਼ ਭਗਤ ਯਾਦਗਾਰ ਕਮੇਟੀ ਆ ਨਾ, ਇਹਦਾ ਮੈਂ ਟਰੱਸਟ ਮੈਂਬਰ ਆ। ਸਾਡੇ ਉੱਤੇ ਹਾਲ ਬਣਿਆ ਆ, ਪੱਕਾ ਲੈਂਟਰ ਲੱਗਾ ਆ। ਅੰਦਾਜ਼ਾ ਕਰੋ, ਉਹ ਹਾਲ ਦਾ ਨੁਕਸਾਨ ਹੋ ਗਿਆ, 3 ਲੱਖ ਰੁਪਈਆ ਸਾਡਾ ਲੱਗਣਾ ਉੱਤੇ, ਜਾਣੀ ਪੱਕਾ ਹਾਲ ਆ। ਇੱਥੇ ਤਾਂ ਹੜ੍ਹ ਨਹੀਂ ਨਾ ਆਇਆ, ਇਹ ਦਰਿਆ ਦਾ ਕੰਢਾ ਨਹੀਂ। ਇਸ ਤਰ੍ਹਾਂ ਦੇਸ਼ ਭਗਤਾਂ ਦੇ ਸਾਰੇ ਹੀ ਕਮਰੇ ਚੋਂਦੇ ਆ। ਭਾਵ ਮੇਰਾ ਕਹਿਣ ਤੋਂ ਜਿਹੜੇ ਗਰੀਬਾਂ ਦੇ ਮੁਹੱਲੇ ਆ, ਉਹਨਾਂ ਦੇ ਘਰ ਆ, ਭਾਵੇਂ ਉਹ ਦਰਿਆਵਾਂ ਦੇ ਕੰਢਿਆਂ ਤੇ ਨਹੀਂ, ਪਰ ਇਹ ਮਾਰ ਉਹਨਾਂ ਤੇ ਵੀ ਪਈ ਆ। ਇਸ ਕਰਕੇ ਪਾਰਟੀ ਅੱਜ ਮੰਗ ਕਰਨ ਆਈ ਆ ਕਿ ਕੇਂਦਰ ਦੀ ਸਰਕਾਰ ਜ਼ਿੰਮੇਵਾਰੀ ਤੋਂ ਕੰਮ ਲੈ ਕੇ ਲੋਕਾਂ ਦੀ ਬਾਂਹ ਫੜੇ ਔਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਐਵੇਂ ਰੋਜ਼ ਬਕਵਾਸ ਕਰਨ ਦੀ ਬਜਾਏ, ਮੈਂ ਇੰਨੇ ਚੋਰ ਫੜ ਲਏ ਆ, ਇੰਨੇ ਮੈਂ ਨਸ਼ਾ ਤਸਕਰ ਫੜ ਲਏ ਆ, ਤੇ ਪੰਜਾਬ ਵਿੱਚ ਰੋਜ਼ 10-12 ਬੱਚਿਆਂ ਦੀ ਮੌਤ ਹੋ ਰਹੀ ਆ ਉਹਨਾਂ ਨਸ਼ੇ ਦੇ ਨਾਲ। ਇੰਨੇ ਮੈਂ ਹੜ੍ਹਾਂ ਨੂੰ ਪੈਸੇ ਦੇ ਦਿੱਤੇ ਆ, ਪਤਾ ਨਹੀਂ ਕਹੀ ਜਾਂਦਾ ਮੈਂ ਖਰਿਆ ਥੋੜ੍ਹੇ ਦਿਨਾਂ 'ਚ ਹੀ ਰੇਤਾ ਚੱਕ ਲੈਣਾ। ਮੈਂ ਇੱਕ ਦੇ ਪਿੰਡ ਗਿਆ, ਉਹ ਕਹਿੰਦਾ ਜੀ ਸਾਡੇ ਤਾਂ ਦੇਖਣਾ ਹੀ ਕੋਈ ਨਹੀਂ ਆਇਆ, ਚੱਕਣਾ ਕਿਹਨੇ ਇੱਥੋਂ ਰੇਤਾ? ਮੇਰਾ ਭਾਵ ਉਹਨਾਂ ਤੋਂ ਵੀ ਮੰਗ ਆ ਵੀ ਉਹ ਲੋਕਾਂ ਦੀ ਇਸ ਦੁੱਖ ਦੇ ਵਿੱਚ ਬਾਂਹ ਫੜੇ ਤੇ ਸਾਡੇ ਜਿਹੜੇ ਪੈਸੇ ਇਕੱਠੇ ਕੀਤੇ ਅਸੀਂ ਟੈਕਸਾਂ ਨਾਲ ਦਿੱਤੇ ਸਰਕਾਰ ਨੂੰ, ਉਹ ਪੈਸੇ ਲੋਕਾਂ ਨੂੰ ਮੋੜੇ।